ਪੰਜਾਬ ਖੇਤੀਬਾੜੀ ਯੂਨੀਵਰਸਿਟੀ ਜੋ ਅ, ਪੂਰੇ ਏਸ਼ੀਆ ਦੀ ਨੰਬਰ ਇੱਕ ਖੇਤੀਬਾੜੀ ਯੂਨੀਵਰਸਿਟੀ ਮੰਨੀ ਜਾਂਦੀ ਹੈ ਅਤੇ ਆਮ ਤੌਰ ਤੇ ਇਸ ਨੂੰ ਸਭ ਤੋਂ ਸਾਫ਼ ਸੁਥਰੀ ਯੂਨੀਵਰਸਿਟੀ ਵੀ ਕਿਹਾ ਜਾਂਦਾ ਹੈ, ਕਿਉਂਕਿ ਅ, ਇੰਨੀ ਕੁ ਜ਼ਿਆਦਾ ਹਰਿਆਲੀ ਹੈ ਇਸ ਯੂਨੀਵਰਸਿਟੀ ਦੇ ਵਿੱਚ। ਲੁਧਿਆਣੇ ਦੇ ਵਿੱਚ ਸਥਿਤ ਹੈ ਤੇ ਲੁਧਿਆਣੇ ਦੇ ਵਿੱਚ ਕਿਹਾ ਜਾਂਦਾ ਹੈ ਕਿ ਲੁਧਿਆਣੇ ਸ਼- ਸ਼ਹਿਰ ਦੀ ਜਿਹੜੀ ਆਬੋ ਹਵਾ ਹੈ ਉਹ ਇੱਕ ਪਾਸੇ ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਜੋ ਆਬੋ ਹਵਾ ਹੈ ਉਹ ਇੱਕ ਪਾਸੇ, ਜ਼ਮੀਨ ਅਸਮਾਨ ਦਾ ਏਅਰ ਕੁਆਲਿਟੀ ਦਾ ਫਰਕ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਹੈਗਾ, ਕਿਉਂਕਿ ਅ, ਬਹੁਤ ਜ਼ਿਆਦਾ ਗਿਣਤੀ ਦੇ ਵਿੱਚ, ਹਜ਼ਾਰਾਂ ਗਿਣਤੀ ਦੇ ਵਿੱਚ ਦਰਖਤ ਲੱਗੇ ਹੋਏ ਨੇ, ਪੇੜ ਪੌਦੇ ਲੱਗੇ ਹੋਏ ਨੇ ਤੇ ਬਹੁਤ ਜ਼ਿਆਦਾ ਹਰਿਆਲੀ ਆ। ਤੇ ਤਾਪਮਾਨ ਦੇ ਵਿੱਚ ਵੀ ਬਾਹਰ ਦੇ ਤਾਪਮਾਨ ਅਤੇ ਅ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਤਾਪਮਾਨ ਦੇ ਵਿੱਚ ਵੀ ਪੰਜ ਤੋਂ ਦਸ ਡਿਗਰੀ ਦਾ ਫਰਕ ਜਿਹੜਾ ਆਮ ਤੌਰ ਤੇ ਉਹ ਦੇਖਿਆ ਵੀ ਜਾਂਦਾ ਹੈ। ਪਰ ਇਸ ਯੂਨੀਵਰਸਿਟੀ ਦੇ ਵਿੱਚ ਹੁਣ ਸੌ ਦੇ ਕਰੀਬ ਦਰਖਤ ਵੱਢਣ ਦੀ ਅ, ਤਜਵੀਜ਼ ਜਿਹੜੀ ਹੈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੇ ਰੱਖੀ ਹੈ। ਅ, ਤਰਕ ਇਹ ਹੈ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਜੋ ਉਸ ਦਾ ਮਾਡਲ ਯੂਨੀਵਰਸਿਟੀ ਦਾ ਬਣਿਆ ਹੋਇਆ ਉਹ ਸਿਕਸਟੀਜ਼ ਦਾ ਹੈ, ਜੋ ਬਹੁਤ ਪੁਰਾਣਾ ਹੋ ਚੁੱਕਿਆ ਤੇ ਹੁਣ ਟ੍ਰੈਫਿਕ ਕੰਜੈਸ਼ਨ ਜਿਹੜਾ ਆ ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਹੋ ਜਾਂਦਾ, ਤਾਂ ਇਸ ਕਰਕੇ ਅ, ਸੜਕਾਂ ਨੂੰ ਥੋੜਾ ਚੌੜਾ ਕਰਨ ਦੇ ਵਾਸਤੇ ਅਤੇ ਪਾਰਕਿੰਗ ਦੀ ਸੁਵਿਧਾ ਵਧਾਉਣ ਦੇ ਵਾਸਤੇ ਸੌ ਦੇ ਕਰੀਬ ਜਿਹੜੇ ਦਰਖਤ ਨੇ ਉਹ ਵੱਢਣੇ ਪੈਣਗੇ। ਤਾਂ ਇਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੇ ਆਰਡਰ ਦਿੱਤੇ ਸੀ, ਜਿਸ ਤੋਂ ਬਾਅਦ ਅ, ਲੁਧਿਆਣਾ ਐਸਡੀਐਮ ਵੈਸਟ ਨੇ ਵੀ ਆਰਡਰ ਜਾਰੀ ਕਰ ਦਿੱਤੇ ਸੀਗੇ ਕਿ ਉਹਨਾਂ ਕ- ਪੇੜਾਂ ਨੂੰ ਵੱਢ ਕੇ ਤੇ ਉੱਥੇ ਯੂਨੀਵਰਸਿਟੀ ਦੇ ਵਿੱਚ ਇੱਧਰ ਉੱਧਰ ਰੱਖ ਦਿੱਤਾ ਜਾਵੇ। ਪਰ ਅ, ਜਿਹੜੇ ਸਟੂਡੈਂਟਸ ਨੇ ਉਹ ਹੁਣ ਅ, ਦਰਖਤਾਂ ਦੇ ਰਾਖੇ ਬਣ ਕੇ ਜਿਹੜੇ ਨੇ ਉੱਥੇ ਖੜੇ ਹੋਏ ਨੇ। ਸਟੂਡੈਂਟਸ ਦਾ ਕਹਿਣਾ ਕਿ ਅਸੀਂ ਦਰਖਤ ਵੱਢਣ ਨਹੀਂ ਦੇਵਾਂਗੇ, ਹਿਊਮਨ ਚੇਨ ਬਣਾਵਾਂਗੇ ਜਦੋਂ ਦਰਖਤ ਵੱਢਣ ਆਉਣਗੇ, ਕਿ ਜੇਕਰ ਟ੍ਰੈਫਿਕ ਕੰਜੈਸ਼ਨ ਹੁੰਦਾ ਤਾਂ ਤੁਸੀਂ ਉਸ ਦਾ ਹੱਲ ਕੋਈ ਹੋਰ ਕਰੋ, ਦਰਖਤ ਨਹੀਂ ਵੱਢਣ ਦੇਣੇ ਅਸੀਂ। ਤਾਂ ਸਾਰੇ ਸਟੂਡੈਂਟਸ ਕੱਲ ਇਕੱਠੇ ਹੋਏ ਨੇ ਅਤੇ ਯੂਨੀਵਰਸਿਟੀ ਦੇ ਖਿਲਾਫ ਰੋਸ ਪ੍ਰਦਰਸ਼ਨ ਵੀ ਕੀਤਾ ਕਿ ਅਸੀਂ ਦਰਖਤ ਵੱਢਣ ਨਹੀਂ ਦੇਵਾਂਗੇ। ਸੌ ਦੇ ਕਰੀਬ ਦਰਖਤ ਨੇ ਤੇ ਜੇਕਰ ਯੂਨੀਵਰਸਿਟੀ ਦੇ ਵਿੱਚ ਦਰਖਤ ਹੀ ਨਾ ਰਹਿਣਗੇ ਤਾਂ ਫਿਰ ਉਹ ਯੂਨੀਵਰਸਿਟੀ ਕਿਸ ਤਰੀਕੇ ਦੀ ਰਹੇਗੀ? ਅ, ਸਭ ਤੋਂ ਅਲੱਗ ਯੂਨੀਵਰਸਿਟੀ ਉਸ ਨੂੰ ਕਿਹਾ ਜਾਂਦਾ। ਬਹੁਤ ਸਾਰੀਆਂ ਖੋਜ, ਖੇਤੀ ਖੋਜਾਂ ਜਿਹੜੀਆਂ ਨੇ ਉਸ ਯੂਨੀਵਰਸਿਟੀ ਦੇ ਵਿੱਚ ਹੁੰਦੀਆਂ ਨੇ। ਬਹੁਤ ਅਲੱਗ-ਅਲੱਗ ਤਰ੍ਹਾਂ ਦੇ ਪੇੜ ਪੌਦੇ ਲੱਗੇ ਹੋਏ ਨੇ ਜਿਨ੍ਹਾਂ ਤੇ ਸਟੂਡੈਂਟਸ ਜਿਹੜੇ ਨੇ ਐਕਸਪੈਰੀਮੈਂਟ ਵੀ ਕਰਦੇ ਨੇ, ਉਹਨਾਂ ਤੋਂ ਸਿੱਖਦੇ ਨੇ, ਉਹਨਾਂ ਤੇ ਰਿਸਰਚ ਵੀ ਕਰਦੇ ਨੇ। ਤਾਂ ਉੱਥੇ ਹੁਣ ਪੇੜ ਵੱਢਣ ਦੀ ਤਜਵੀਜ਼ ਜਿਹੜੀ ਹੈ ਯੂਨੀਵਰਸਿਟੀ ਪ੍ਰਸ਼ਾਸਨ ਨੇ ਰੱਖੀ ਹੈ, ਜਿਸ ਦੇ ਖਿਲਾਫ ਸਟੂਡੈਂਟਸ ਹੁਣ ਡਟ ਕੇ ਖੜੇ ਹੋ ਗਏ ਨੇ। ਸਟੂਡੈਂਟਸ ਦਾ ਕਹਿਣਾ ਕਿ ਅਸੀਂ ਯੂਨੀਵਰਸਿਟੀ ਦੇ ਇੱਕ ਵੀ ਦਰਖਤ ਨੂੰ ਹੱਥ ਕਿਸੇ ਨੂੰ ਵੀ ਨਹੀਂ ਲਗਾਉਣ ਦੇਵਾਂਗੇ। ਇਸ ਅ, ਮੌਕੇ ਤੇ ਸਟੂਡੈਂਟਸ ਦਾ ਕੀ ਕਹਿਣਾ ਸੀ ਉਹ ਵੀ ਤੁਸੀਂ ਸੁਣ ਲਓ।
ਮੇਰਾ ਨਾਮ ਸਿਮਰਨਜੀਤ ਸਿੰਘ ਚਹਿਲ ਹੈ ਜੀ।
सिमरन जी, क्या मामला, क्या आज यहाँ पे?
ਇਹ ਮਾਮਲਾ ਜੀ ਵੀਸੀ ਸਾਹਿਬ ਨੇ ਤੇ PAU ਅਥਾਰਟੀਜ਼ ਨੇ ਇਹ ਫੈਸਲਾ, ਸਟੇਟ ਅਫਸਰ ਨੇ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਸਟੇਟ ਅਫਸਰ ਨੇ ਇੱਕ ਨੋਟਿਸ ਕੱਢਿਆ ਸੀਗਾ, ਇੱਕ ਲੈਟਰ ਕੱਢਿਆ ਗਿਆ, ਸੌਰੀ ਨੋਟਿਸ ਨਹੀਂ, ਲੈਟਰ ਕੱਢਿਆ ਗਿਆ ਐਸਡੀਐਮ ਲੁਧਿਆਣਾ ਵੈਸਟ ਨੂੰ ਕਿ ਯੂਨੀਵਰਸਿਟੀ ਦੇ ਚੁਰਾਨਵੇਂ ਦਰਖਤ ਨੇ, ਜਿਹੜੇ ਚੁਰਾਨਵੇਂ ਦਰਖਤ ਨੇ ਉਹਨਾਂ ਉਹਨਾਂ ਨੂੰ ਕੱਟਣਾਗਾ, ਉਹਨਾਂ ਨੂੰ ਵੱਢਣਾਗਾ ਤੇ ਉਹਨਾਂ ਨੂੰ ਕੱਟ ਵੱਢ ਕੇ ਪਰੇ ਸਿੱਟ ਦੇਣਾ ਯੂਨੀਵਰਸਿਟੀ ਦੇ ਵਿੱਚ, ਉਹ ਤਾਂ ਉਹਨਾਂ ਦਾ ਐਸਟੀਮੇਟ ਸਾਨੂੰ ਲਾ ਕੇ ਦਿਓ। ਤਾਂ ਸਾਡਾ ਇਹ ਸ- ਮਾਮਲਾ ਸਾਡੇ ਦੇਖਣ ਦੇ ਵਿੱਚ ਆਇਆ ਸੀਗਾ। ਤੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, PAU ਦੇ ਸਟੂਡੈਂਟਸ ਨੂੰ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਸਾਡੇ ਨਾਲ ਇਹ ਮਸਲੇ ਦੇ ਵਿੱਚ ਆਓ ਤੇ ਆਪਾਂ ਇਸ ਚੁਰਾਨਵੇਂ ਦਰਖਤ ਨੇ ਜਿਹੜੇ ਬਹੁਤ ਹੀ ਐਮ ਐਸ ਰੰਧਾ ਐਮ ਐਸ ਰੰਧਾਵਾ ਸਾਹਿਬ ਨੇ ਉਹ ਦਰਖਤ ਆਪ ਲਾਏ ਹੋਏ ਨੇ, ਤਾਂ ਆਪਾਂ ਉਹਨਾਂ ਦੀ ਲੈਗੇਸੀ ਨੂੰ ਬਚਾਈਏ, ਇੱਥੇ ਯੂਨੀਵਰਸਿਟੀ ਦੀ ਗ੍ਰੀਨਰੀ ਨੂੰ ਬਚਾਈਏ, ਹੈਰੀਟੇਜ ਨੂੰ ਬਚਾਈਏ। ਮਤਲਬ ਕਿ ਰੰਧਾਵਾ ਸਾਹਿਬ ਕਹਿੰਦੇ ਹੁੰਦੇ ਸੀਗੇ ਜਿਹੜੇ ਯੂਨੀ ਦਰਖਤ ਹੁੰਦੇ ਨੇ ਇਹ ਸੁਸਾਇਟੀ ਦਾ ਇਨਫਰਾਸਟ੍ਰਕਚਰ ਹੁੰਦੇ ਨੇ। ਜਿਹੜੀ ਯੂਨੀਵਰਸਿਟੀ ਹੁੰਦੀ ਆ ਉਹ ਇੱਕ ਇਕੋਸਿਸਟਮ ਹੁੰਦੀ ਆ, ਤਾਂ ਉਹ ਯੂਨੀਵਰਸਿਟੀ ਨੇ ਆਪਣੇ ਆਪ ਚੱਲਣਾ ਹੁੰਦਾ। ਇੱਥੇ ਕੋਈ ਬਾਹਲੀ ਤੁਸੀਂ ਹੁਣ ਵੀ ਦੇਖ ਸਕਦੇ ਹੋ ਉੱਥੇ ਇੱਥੇ ਕੋਈ ਜੈਮਿੰਗ ਨਹੀਂ ਹੈਗੀ ਜੀ ਇਸ ਰੋਡ ਤੇ, ਨਾ ਇੱਥੇ ਕਦੇ ਟ੍ਰੈਫਿਕ ਜੈਮ ਲੱਗਿਆ, ਨਾ ਟ੍ਰੈਫਿਕ ਕੰਜੈਸ਼ਨ ਹੋਈ ਹੈ। ਤਾਂ PAU ਅਥਾਰਟੀਜ਼ ਕਹਿ ਰਹੀਆਂ ਨੇ ਕਿ ਇਹ ਸਿਕਸਟੀਜ਼ ਦਾ ਮਾਡਲ ਹੈ ਜੀ। ਸਿਕਸਟੀ ਦਾ ਮਾਡਲ ਤਾਂ ਫਿਰ ਸਾਰੇ ਗ੍ਰੀਨ ਰੈਵੋਲਿਊਸ਼ਨ ਵੀ ਸਿਕਸਟੀਜ਼ ਦਾ ਮਾਡਲ ਹੈ ਜੀ। ਅਸੀਂ ਉਹਨੂੰ ਅਸੀਂ ਉਹਨੂੰ ਵੀ ਹੁਣ ਹਾਈਲਾਈਟ ਕਰ ਰਹੇ ਹਾਂ ਨਾ, ਹੁਣ ਵੀ ਉਹਨੂੰ ਪੰਪ ਕਰ ਰਹੇ ਹਾਂ ਵੀ ਅਸੀਂ ਉਹਨੂੰ ਰਿਵਾਈਵ ਕਰ ਰਹੇ ਹਾਂ। ਗ੍ਰੀਨ ਰੈਵੋਲਿਊ ਯੂਨੀਵਰਸਿਟੀ ਵੀ ਸਿਕਸਟੀਜ਼ ਦਾ ਮਾਡਲ ਹੈ ਜੀ। ਤੇ ਇਹ ਸਾਰੀਆਂ ਜਿਹੜੀਆਂ ਲਾਇਬ੍ਰੇਰੀਜ਼ ਨੇ ਤੇ ਜਿਹੜੇ ਡਿਪਾਰਟਮੈਂਟ ਬਣੇ ਹੋਏ ਇਹ ਵੀ ਸਿਕਸਟੀਜ਼ ਦਾ ਮਾਡਲ ਨੇ ਜੀ। ਹੋਸਟਲ ਜਿਹੜੇ ਇੰਨੇ ਪੁਰਾਣੇ ਹੋ ਗਏ ਉਹ ਵੀ ਸਿਕਸਟੀਜ਼ 'ਚ ਬਣੇ ਹੋਏ ਨੇ, ਉਹਨਾਂ ਨੂੰ ਰੈਨੋਵੇਟ ਕਰਨਾ ਚਾਹੀਦਾ ਹੈਗਾ। ਇੱਥੇ ਤੁਸੀਂ ਕੰਕਰੀਟਾਈਜੇਸ਼ਨ ਕਰ ਰਹੇ ਹੋ ਤੁਸੀਂ ਯੂਨੀਵਰਸਿਟੀ ਦੀ, ਅਸੀਂ ਇਹ ਕਦੇ ਵੀ ਨਹੀਂ ਹੋਣ ਦੇਵਾਂਗੇ। ਇੱਥੇ ਇੱਕ ਸੈਲਫੀ ਪੁਆਇੰਟ ਲੱਗਣ ਜਾ ਰਿਹਾ ਹੈਗਾ, ਉਹ I love you P A U, I love P A U ਅੰਗਰੇਜ਼ੀ ਦੇ ਵਿੱਚ ਲਿਖਿਆ ਜਾ ਰਿਹਾ, ਜਦ ਕਿ ਇਹ ਯੂਨੀਵਰਸਿਟੀ ਪੰਜਾਬ ਦੀ ਯੂਨੀਵਰਸਿਟੀ ਹੈ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰਦੇ ਹਾਂ, ਪੰਜਾਬ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਸਾਡੇ ਨਾਲ ਆਓ। ਅਸੀਂ ਅਸੀਂ ਜੋ ਵੀ ਕਾਲ ਦੇਵਾਂਗੇ ਤਾਂ ਤੁਸੀਂ ਬੜੀ ਕਲੀਅਰਲੀ ਉਹ ਸੁਣਨੀ ਆ ਤੇ ਸਾਡੀ ਤੁਸੀਂ ਮਦਦ ਕਰਨੀ ਆ।
टोटल कितने स्टूडेंट्स
ਇੱਥੇ ਕਿੰਨੇ ਕਿੰਨੇ ਪੁਆਇੰਟਸ ਤੇ ਅ, ਜਿਹੜੇ ਪੇੜ ਕੱਟੇ ਜਾਣੇ ਨੇ ਜਾਂ ਜਾਂ ਕਿੰਨੇ ਪ- ਪੇੜ ਕੱਟੇ ਜਾਣੇ?
ਸਾਡੇ ਧਿਆਨ ਦੇ ਵਿੱਚ ਚੁਰਾਨਵੇਂ ਟਰੀਜ਼ ਆਏ ਆ। ਅਸੀਂ PAU ਅਥਾਰਟੀਜ਼ ਨੂੰ ਕਹਿਣਾ ਚਾਹੁੰਦੇ ਹਾਂ ਜੀ, ਤੁਸੀਂ ਕਿਰਪਾ ਕਰਕੇ ਜਿਹੜੇ ਵੀ ਤੁਸੀਂ ਬਿਆਨ ਦੇ ਰਹੇ ਹੋ, ਪਹਿਲਾਂ ਤੁਸੀਂ ਡੇਢ ਸੌ ਕਹਿੰਦੇ ਹੋ, ਫਿਰ ਇੱਕ ਸੌ ਪੱਚੀ ਕਹਿੰਦੇ ਹੋ, ਫਿਰ ਸੌ ਕਹਿੰਦੇ ਹੋ, ਹਨਾ। ਤੁਸੀਂ ਅਖਬਾਰਾਂ ਦੇ ਵਿੱਚ ਬਿਆਨ ਦਿੰਦੇ ਹੋ ਜਿਹੜੇ ਉਹ ਡੇਢ ਸੌ ਕਹਿੰਦੇ ਹੋ, ਸੌ ਕਹਿੰਦੇ ਹੋ, ਇੱਕ ਸੌ ਪੱਚੀ ਕਹਿੰਦੇ ਹੋ, ਕਿਰਪਾ ਕਰਕੇ ਇੱਕ ਤਾਂ ਉਹ ਕਲੀਅਰ ਕਰੋ।
ਠੀਕ ਹੈ।
ਜਿਹੜੇ ਸਾਡੇ ਕੋਲੇ ਲੈਟਰਸ ਆਏ ਨੇ ਨਾ ਜੀ, ਡਾਕੂਮੈਂਟਸ ਆਏ ਨੇ, ਉਹਦੇ ਵਿੱਚ ਚੁਰਾਨਵੇਂ ਟਰੀਜ਼ ਨੇ ਪੂਰੇ ਮਚ
ਤੇ ਕਿਹੜੀ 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 ਲੋਕੇਸ਼ਨ ਤੇ ਕੱਟੇ ਜਾਣੇ?
ਕਿਹੜੀ ਏਰੀਆ ਕਿਹੜਾ ਹੈ?
ਬੱਲੀ ਚੌਂਕ ਤੋਂ ਲੈ ਕੇ ਕਿਸਾਨ ਕੈਰੋ, ਜਿਹੜਾ ਕੈਰੋ ਕਿਸਾਨ ਘਰ ਹੈ ਉੱਥੇ ਤੱਕ।
ਅੱਛਾ, ਤੇ
ਹਾਂਜੀ
ਇੱਕ ਸਮੇਂ PAU ਦੇ ਵਿੱਚ ਇੱਕ ਵੀਸੀ ਸੀ ਜਿਨ੍ਹਾਂ ਨੇ ਦਰਖਤ ਬਚਾਏ ਸੀ, ਅੱਜ ਕੱਟਣ ਦੇ ਆਰਡਰ ਦੇ ਰਿਹਾ।
ਬਿਲਕੁਲ, ਹਾਂਜੀ ਹਾਂਜੀ, ਇਹ ਕੱਟਣ ਦੇ ਆਰਡਰ ਦੇ ਰਿਹਾ। ਐਮ ਐਸ ਰੰਧਾਵਾ ਸਾਹਿਬ ਦੀ ਜਿਹੜੀ ਲੈਗੇਸੀ ਹੈ, ਉਹਨਾਂ ਦਾ ਜਿਹੜਾ ਕਲਚਰ ਹੈ, ਉਹਨਾਂ ਦਾ ਟ੍ਰੈਡੀਸ਼ਨ ਹੈ, ਹੈਰੀਟੇਜ ਹੈ ਯੂਨੀਵਰਸਿਟੀ ਦੀ, ਇਹ ਬਹੁਤ ਖਤਰੇ 'ਚ ਹੈ ਜੀ। ਇਹ ਯੂਨੀਵਰਸਿਟੀ ਦੀ ਹੈਰੀਟੇਜ ਗ੍ਰੀਨਰੀ ਹੈ ਜੀ, ਹਰਿਆਲੀ ਹੈ।
ਟੋਟਲ ਕਿਤਨੇ ਸਟੂਡੈਂਟਸ ਆ
ਅੱਗੇ ਕੀ
ਵੀਸੀ ਸਾਹਿਬ ਤੱਕ
ਰਹੇ ਨੇ?
ਮੂਵ ਹੈ?
ਕੋਈ ਪਹੁੰਚ ਕੀਤੀ ਇਸ ਮਾਮਲੇ ਨੂੰ?
ਨਹੀਂ, ਅਸੀਂ ਹਾਲੇ ਸਿਰਫ ਇੱਥੋਂ ਇੱਥੋਂ ਹੀ ਅਸੀਂ ਵੀਸੀ ਸਾਹਿਬ ਨੂੰ ਹੱਥ ਜੋੜ ਕੇ ਸਨਿਮਰ ਬੇਨਤੀ ਕਰਦੇ ਹਾਂ, ਵੀਸੀ ਸਾਹਿਬ ਅਸੀਂ ਤੁਹਾਡੀ ਬੱਚੇ ਹਾਂ, ਤੁਸੀਂ ਮਾਣਯੋਗ ਹੋ ਸਾਡੇ, ਤੁਸੀਂ ਬਹੁਤ ਸਾਡੇ ਮਾਣਯੋਗ ਹੋ, ਤੁਸੀਂ ਸਾਡੇ ਤੁਸੀਂ ਬਹੁਤ ਵਧੀਆ ਸਾਇੰਟਿਸਟ ਹੋ, ਬਹੁਤ ਵਧੀਆ ਐਡਮਿਨਿਸਟ੍ਰੇਟਰ ਹੋ। ਅਸੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਅਸੀਂ ਕੱਲ੍ਹ ਨੂੰ ਮੈਮੋਰੰਡਮ ਦੇਣਾ ਹੈ ਵੀਸੀ ਸਾਹਿਬ ਨੂੰ, ਅਸੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਇਸ ਫੈਸਲੇ ਨੂੰ ਵਾਪਸ ਲਿਆ ਜਾਵੇ ਤੇ ਬੱਚਿਆਂ ਦਾ ਮਾਣ ਰੱਖਿਆ ਜਾਵੇ। ਬੱਚੇ ਇਕੱਠੇ ਹੋਏ ਨੇ, ਪਹਿਲੀ ਵਾਰੀ PAU ਦੇ ਵਿੱਚ ਇਕੱਠੇ ਹੋਏ ਨੇ, ਅਸੀਂ ਅਸੀਂ ਕਿਰਪਾ ਕਰਕੇ ਸਾਡਾ ਮਾਣ ਰੱਖਿਆ ਜਾਵੇ, ਮਾਣ ਨਾ ਤੋੜਿਆ ਜਾਵੇ, ਤਾਂ ਇਸ ਫੈਸਲੇ ਨੂੰ ਵਾਪਸ ਲੈਤਾ ਜਾਵੇ।
ਟੋਟਲ ਕਿਤਨੇ ਸਟੂਡੈਂਟਸ
ਜੇ ਨਾ
ਅੱਗੇ ਅੱਗੇ ਕੀ
ਆ ਰਹੇ ਨੇ?
ਲਿਆ ਗਿਆ ਫੇਰ ਫੈਸਲਾ ਜੇ ਵਾਪਸ ਨਾ ਲਿਆ?
ਮੂਵ ਹੈਗਾ? ਤੁਸੀਂ ਐਨਜੀਟੀ ਮੂਵ ਕਰ ਰਹੇ ਹੋ ਜਾਂ ਕਿਸੇ ਆਰਗੇਨਾਈਜੇਸ਼ਨ ਦੇ ਨਾਲ ਟਾਈ ਅਪ ਕਰ ਰਹੇ ਹੋ?
ਸਾਡੀ ਆਰਗੇਨਾਈਜੇਸ਼ਨਸ ਨਾਲ ਗੱਲ ਚੱਲ ਰਹੀ ਹੈ ਜੀ, ਬਾਹਰ ਆਰਗੇਨਾਈਜੇਸ਼ਨਸ ਨਾਲ ਗੱਲ ਚੱਲ ਰਹੀ ਹੈ, ਬੀਕੇਯੂ ਉਗਰਾਹਾਂ ਨਾਲ ਵੀ ਗੱਲ ਚੱਲ ਰਹੀ ਹੈ, ਪੀਏਸੀ ਨਾਲ ਵੀ ਗੱਲ ਚੱਲ ਰਹੀ ਹੈ, ਵਾਟਰ ਵਾਰੀਅਰਸ ਨਾਲ ਵੀ ਗੱਲ ਚੱਲ ਰਹੀ ਹੈ, ਸਟੂਡੈਂਟ ਫਰੰਟ ਨਾਲ ਗੱਲ ਚੱਲ ਰਹੀ ਹੈ, ਜਥੇਬੰਦੀ ਸਾਥ ਨਾਲ ਗੱਲ ਚੱਲ ਰਹੀ ਹੈ। ਤੇ ਦੇਖੋ ਅਸੀਂ ਇੱਕ ਵਾਰੀ ਤਾਂ ਅਸੀਂ ਇਹ ਜਿਹੜਾ ਮੋਰਚ ਜਿਹੜਾ ਅਸੀਂ ਮੋਰਚਾ ਗਾ, ਇਹ ਬਾਹਰ ਨਹੀਂ ਲੈ ਕੇ ਜਾਣਾ ਚਾਹੁੰਦੇ ਯੂਨੀਵਰਸਿਟੀ ਨੂੰ। ਅਸੀਂ ਯੂਨੀਵਰਸਿਟੀ ਦਾ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੇ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਕਿਰਪਾ ਕਰੋ, ਹੁਣੇ ਸਾਡੇ ਤੇ ਕਿਰਪਾ ਕਰੋ ਕਿ ਇਹ ਫੈਸਲਾ ਵਾਪਸ ਲਓ, ਚੌਵੀ ਘੰਟਿਆਂ ਦੇ ਵਿੱਚ ਫੈਸਲਾ ਵਾਪਸ ਲਓ, ਨਹੀਂ ਸਾਨੂੰ ਕੋਈ ਮਜਬੂਰ ਨਾ ਕਰੋ ਕਿ ਅਸੀਂ ਵੱਡੇ ਐਕਸ਼ਨ ਲਈ ਕਾਲ ਕਰੀਏ।